ਟਰਾਈਡੈਂਟ ਗਰੁੱਪ ਉਦਯੋਗ ਦੇ ਮਾਲਕ ਪਦਮ ਸ਼੍ਰੀ ਰਾਜਿੰਦਰ ਗੁਪਤਾ ਨੇ ਟਰਾਈਡੈਂਟ ਗਰੁੱਪ ਉਦਯੋਗ ਦੇ ਮਿਸ਼ਨ ਦੋ ਹਜ਼ਾਰ ਚੌਵੀ ਦੇ ਸ਼ੁਭ ਅਵਸਰ ਤੇ ਸੂਫੀ ਗਾਇਕ ਲਖਵਿੰਦਰ ਸਿੰਘ ਵਡਾਲੀ ਦਾ ਸ਼ੋਅ ਟਰਾਈਡੈਂਟ ਗਰੁੱਪ ਦੇ ਅਰੁਣ ਮੈਮੋਰੀਅਲ ਵਿਹੜੇ ਦੇ ਵਿੱਚ ਕਰਵਾਇਆ ਗਿਆ। ਸੂਫੀਆਨਾ ਗਾਇਕ ਲਖਵਿੰਦਰ ਵਡਾਲੀ ਨੇ ਆਪਣੇ ਗੀਤਾਂ ਦੀ ਝੜੀ ਲਗਾ ਕੇ ਹਜ਼ਾਰਾਂ ਗਿਣਤੀ ਵਿੱਚ ਟਰਾਈਡੈਂਟ ਗਰੁੱਪ ਉਦਯੋਗ ਦੇ ਵਿਹੜੇ ਵਿੱਚ ਪਹੁੰਚੇ ਦਰਸ਼ਕ ਝੂਮਣ ਲਈ ਮਜਬੂਰ ਕਰ ਦਿੱਤੇ। ਚੱਲਦੇ ਸ਼ੋਅ ਦੌਰਾਨ ਇੱਕ ਨੌਜਵਾਨ ਨੇ ਮੌਕੇ ਤੇ ਹੀ ਸੂਫੀ ਗਾਇਕ ਲਖਵਿੰਦਰ ਵਡਾਲੀ ਦੀ ਪੇਂਟਿੰਗ ਬਣਾ ਕੇ ਜਿੱਥੇ ਸਭ ਨੂੰ ਹੈਰਾਨ ਕਰ ਦਿੱਤਾ, ਉੱਥੇ ਇਹ ਪੇਂਟਿੰਗ ਜਦੋਂ ਲਖਵਿੰਦਰ ਵਡਾਲੀ ਨੂੰ ਭੇਂਟ ਕੀਤੀ ਗਈ ਤਾਂ ਵਡਾਲੀ ਨੇ ਉਸ ਨੌਜਵਾਨ ਨੂੰ ਆਪਣੇ ਗਲ ਨਾਲ ਲਗਾ ਕੇ ਉਸ ਨੂੰ ਢੇਰ ਸਾਰਾ ਮਾਣ ਦਿੱਤਾ ਤੇ ਸਾਰਾ ਪੰਡਾਲ ਤਾਲੀਆਂ ਨਾਲ ਗੂੰਜ ਉੱਠਿਆ। ਸਮਾਗਮ ਦਾ ਪ੍ਰਬੰਧ ਟਰਾਈਡੈਂਟ ਗਰੁੱਪ ਉਦਯੋਗ ਦੇ ਪ੍ਰਬੰਧਕ ਰੁਪਿੰਦਰ ਗੁਪਤ ਨੇ ਬਖੂਬੀ ਕੀਤਾ ਹੋਇਆ ਸੀ। ਬਰਨਾਲਾ ਤੋਂ ਜਤਿੰਦਰ ਦੇਵਗਨ ਦੀ ਵਿਸ਼ੇਸ਼ ਰਿਪੋਰਟ।